Hello friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਮੇਰੇ ਰੱਬ ਵਰਗੇ ਸਰੋਤਿਆਂ ਦਾ ਤਹਿ ਦਿਲ ਤੋਂ ਧੰਨਵਾਦ ਤੇ God bless you, all of you. ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰੱਖੇ। ਮੇਰੀ ਅੱਗੇ ਵੀ ਤੇ ਸ਼ੂਗਰ ਦੇ ਪੇਸ਼ੈਂਟ ਵਾਸਤੇ ਵੀਡੀਓਜ਼ ਆਈਆਂ ਇੱਕ ਦੋ, ਔਰ ਵਧੀਆ ਉਹਨਾਂ ਨੂੰ ਤੁਸੀਂ ਹੁੰਗਾਰਾ ਵੀ ਦਿੱਤਾ ਹੈਗਾ, ਕਿਉਂਕਿ ਮੈਂ ਮੈਡੀਸਨ ਦੀ ਗੱਲ ਨਹੀਂ ਕਰਦੀ ਹੁੰਦੀ, ਕਿਉਂਕਿ ਜਦੋਂ ਜ਼ਿਆਦਾ ਪ੍ਰੋਬਲਮ ਹੁੰਦੀ ਤਾਂ ਆਪਾਂ ਡਾਕਟਰ ਦੇ ਕੋਲ ਜਾਣਾ ਹੀ ਪੈਂਦਾ ਔਰ ਮੈਡੀਸਨ ਲੈਣੀ ਹੀ ਪੈਂਦੀ ਹੈ, ਹੈ ਨਾ? ਤੇ ਮੈਂ ਹਮੇਸ਼ਾ ਲਾਈਫ ਸਟਾਈਲ ਦੇ ਉੱਤੇ ਹੀ ਗੱਲ ਕਰਦੀ ਹੁੰਦੀ ਆ ਤੇ ਵੀ ਜੇ ਚਲੋ ਆਪਾਂ ਮੈਡੀਸਨ ਲੈਂਦੇ ਆ, ਨਾਲ ਨਾਲ ਆਪਣਾ ਥੋੜ੍ਹਾ ਜਿਹਾ ਆਪਾਂ ਲਾਈਫ ਸਟਾਈਲ ਚੇਂਜ ਕਰ ਦਾਂਗੇ ਤਾਂ ਆਪਣਾ ਕਿਤੇ ਨਾ ਕਿਤੇ ਜਿਹੜੀ ਮੈਡੀਸਨ ਘਟ ਸਕਦੀ ਆ। ਜੇ ਆਪਾਂ ਸਟਾਰਟਿੰਗ ਤੇ ਹੈਗੇ ਆ, ਫਸਟ ਲੈਵਲ ਦੇ ਉੱਪਰ ਹੈਗੇ ਆ, ਤਾਂ ਆਪਣੀ ਜਿਹੜੀ ਆ ਉਹ ਮੈਡੀਸਨ ਛੁੱਟ ਵੀ ਸਕਦੀ ਹੈਗੀ ਆ। ਤਾਂ ਅੱਜ ਆਪਾਂ ਓਨਲੀ ਡਰਿੰਕ ਬਾਰੇ ਗੱਲ ਕਰਾਂਗੇ ਕਿ ਜਿਹੜੇ ਸ਼ੂਗਰ ਦੇ ਪੇਸ਼ੈਂਟ ਹੈ, ਉਹਨਾਂ ਨੂੰ ਕਿਹੜਾ ਡਰਿੰਕ ਪੀਣਾ ਚਾਹੀਦਾ ਤੇ ਕਿਉਂ ਪੀਣਾ ਚਾਹੀਦਾ ਤੇ ਕਦੋਂ ਪੀਣਾ ਚਾਹੀਦਾ। ਤਾਂ ਉਸ ਤੋਂ ਪਹਿਲਾਂ subscribe my channel, like, share ਤੇ ਕਮੈਂਟ ਪਲੀਜ਼, ਤੇ ਵੱਧ ਤੋਂ ਵੱਧ ਸ਼ੇਅਰ ਚੈਨਲ ਜ਼ਰੂਰ ਕਰ ਦਿਆ ਕਰੋ ਪਲੀਜ਼, ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਤੇ ਚਲੋ ਲਾਈਕ ਦਾ ਤਾਂ ਕੋਈ ਨਹੀਂ, ਜੇ ਤੁਸੀਂ ਮੇਰੀ ਵੀਡੀਓ ਦੇਖ ਹੀ ਲਈ ਹੈ ਨਾ, ਤਾਂ it means ਕਿ ਲਾਈਕ ਹੀ ਆ, ਟਾਈਮ ਕੱਢਿਆ ਹੈ ਨਾ। ਉਹਦੇ ਵਾਸਤੇ ਸਵੇਰੇ ਉੱਠ ਕੇ ਜੀ ਸ਼ੂਗਰ ਦੇ ਜਿਹੜੇ ਪੇਸ਼ੈਂਟ ਹੈਗੇ ਆ, ਡਾਇਬੀਟਿਸ ਦੇ ਪੇਸ਼ੈਂਟ ਹੈਗੇ ਆ, ਉਹਨਾਂ ਨੇ ਖਾਲੀ ਪੇਟ ਪਾਣੀ ਪੀਣਾ, ਦੋ ਗਲਾਸ ਜਾਂ ਇੱਕ ਗਲਾਸ ਪਾਣੀ ਪੀਣਾ ਹੈਗਾ। ਤੇ ਪਾਣੀ ਪੀਣਾ ਹੈਗਾ, ਪਾਣੀ ਕਿਉਂ ਪੀਣਾ ਹੈਗਾ ਆਪਾਂ? ਪਾਣੀ ਨਾਲ ਇੱਕ ਤਾਂ ਸਾਨੂੰ ਐਨਰਜੀ ਮਿਲਦੀ ਆ, ਦੂਜਾ ਸਾਡਾ ਮੈਟਾਬੋਲਿਜ਼ਮ ਸਿਸਟਮ ਜਿਹੜਾ ਹੈਗਾ ਉਹ ਸਹੀ ਰਹਿੰਦਾ, ਔਰ ਮੈਟਾਬੋਲਿਜ਼ਮ ਸਿਸਟਮ ਜਿਹੜਾ ਹੈਗਾ ਸਹੀ ਰਹੂਗਾ ਤਾਂ ਉਹਦੇ ਨਾਲ ਸਾਡਾ ਜਿਹੜਾ ਡਾਈਜੈਸ਼ਨ ਪਾਵਰ ਆ ਉਹ ਵਧੀਆ ਹੋਊਗੀ, ਖਾਣ ਪੀਣ ਦਾ ਸਾਡਾ ਹੋਰ ਸਾਨੂੰ ਵਧੀਆ ਲੱਗੂਗਾ, ਹੈ ਨਾ? ਜੋ ਅਸੀਂ ਖਾਵਾਂ ਪੀਵਾਂਗੇ ਉਹ ਹਜਮ ਹੋ ਜਾਊਗਾ। ਤੇ ਸੈਰ ਕਰਨੀ ਹੈਗੀ ਆ, ਅਗਰ ਵਧੀਆ ਤੁਹਾਡੀ ਸਿਹਤ ਹੈਗੀ ਤਾਂ ਤੁਸੀਂ 30 ਮਿੰਟ ਤੋਂ 1 ਆਵਰ ਤੱਕ ਵੀ ਕਰ ਸਕਦੇ। ਮਾਰਨਿੰਗ ਈਵਨਿੰਗ ਸੈਰ ਜਿਹੜੀ ਹੈ ਬਹੁਤ ਜ਼ਰੂਰੀ ਹੈਗੀ ਆ ਕਰਨੀ। ਤਾਂ ਪਾਣੀ ਤੁਸੀਂ ਵੱਧ ਤੋਂ ਵੱਧ ਪੀਓ, ਜਦੋਂ ਤੁਹਾਨੂੰ ਪਿਆਸ ਲੱਗਦੀ ਆ ਤਾਂ ਪਾਣੀ ਜ਼ਰੂਰ ਪੀ ਲਓ, ਠੀਕ ਹੈ। ਦੂਜੀ ਗੱਲ, ਕਿਉਂਕਿ ਪਾਣੀ ਜਿਹੜਾ ਹੈਗਾ ਪੀਵਾਂਗੇ ਤਾਂ ਬਾਥਰੂਮ ਜ਼ਿਆਦਾ ਆਊਗਾ, ਜੋ ਵੀ ਉਹਨੂੰ ਡਿਟੋਕਸੀਫਾਈ ਕਰਦਾ ਸਾਡੀ ਸਾਰੀ ਬਾਡੀ ਨੂੰ, ਤਾਂ ਪਾਣੀ ਪੀਣਾ ਬਹੁਤ ਜ਼ਰੂਰੀ ਹੈ। ਸੈਕਿੰਡ ਹੈਗੀ ਹੈ ਗ੍ਰੀਨ ਟੀ। ਗ੍ਰੀਨ ਟੀ ਜਿਹੜੀ ਹੈਗੀ ਹੈ ਉਹ ਐਂਟੀਆਕਸੀਡੈਂਟ ਹੁੰਦੀ ਹੈ। ਕੋਈ ਵੀ ਤੁਸੀਂ ਮਾਰਕੀਟ ਦੇ ਵਿੱਚੋਂ ਤੁਲਸੀ ਫਲੇਵਰ, ਕੋਈ ਵੀ ਐਨੀ how green tea ਬਹੁਤ ਤਰ੍ਹਾਂ ਦੀ ਮਿਲ ਜਾਂਦੀ ਆ, ਉਹ ਗ੍ਰੀਨ ਟੀ ਪੀਓ। ਤੇ ਨੰਬਰ 3 ਜੇ, ਸੌਰੀ, ਗ੍ਰੀਨ ਟੀ ਤੋਂ ਪਹਿਲਾਂ ਦੱਸਣਾ ਚਾਹੂੰਗੀ ਕਿ ਗ੍ਰੀਨ ਟੀ ਕਿਉਂ ਪੀਣੀ ਚਾਹੀਦੀ ਹੈ। ਗ੍ਰੀਨ ਟੀ ਇੱਕ ਐਂਟੀਆਕਸੀਡੈਂਟ, ਉਹ ਕਿਉਂ? ਕਿਉਂਕਿ ਸਾਨੂੰ ਆਪਦੀਆਂ ਬਿਮਾਰੀਆਂ ਦੇ ਲੜਨ ਵਾਸਤੇ ਸਾਨੂੰ ਉਹਦੇ ਤੋਂ ਐਕਸਟਰਾ ਪਾਵਰ ਮਿਲਦੀ ਹੈ।
ਜੇ ਸਾਨੂੰ ਉਹਦੇ 'ਤੇ ਅਸੀਂ ਇਮਿਊਨਿਟੀ ਸਿਸਟਮ ਸਾਡਾ ਜਿਹੜਾ ਹੈਗਾ ਉਹ ਵਧਾਉਂਦੀ ਆ ਅਤੇ ਉਹਦੇ ਕਰਕੇ ਸਾਨੂੰ ਜਿਹੜੀਆਂ ਆਪਣੀਆਂ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਅੰਦਰੋਂ ਵੱਧ ਜਾਂਦੀ ਆ, ਆਪਾਂ ਡਾਊਨ ਨਹੀਂ ਹੁੰਦੇ ਹੈਗੇ। ਨੰਬਰ 3 ਹੈਗਾ ਹਰਬਲ ਟੀ। ਤੁਸੀਂ ਘਰੇ ਬਣਾ ਕੇ ਕਦੇ ਕਦੇ ਪੀ ਸਕਦੇ ਆ। ਤੁਸੀਂ ਮੇਰੇ ਚੈਨਲ 'ਤੇ ਜਾਓਗੇ ਤਾਂ ਚਾਹ ਦੀਆਂ ਕਈ ਵੀਡੀਓ ਤੁਹਾਨੂੰ ਮਿਲ ਜਾਣਗੀਆਂ, ਬਣਾ ਕੇ ਵੀ ਦਿਖਾਈਆਂ ਹੋਈਆਂ। ਪੁਦੀਨਾ, ਅਦਰਕ, ਨਿੰਬੂ, ਸਾਬਤ ਧਨੀਆ, ਦਾਲਚੀਨੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਠੇ ਕਰ ਲੈਣਾ, ਕੁੱਟ ਲੈਣਾ ਔਰ ਕੁੱਟ ਕੇ ਉਹਨਾਂ ਨੂੰ ਤੁਸੀਂ ਬੋਇਲ ਕਰਨਾ ਹੈਗਾ 1.5 ਗਲਾਸ ਪਾਣੀ ਦੇ ਵਿੱਚ ਪਾ ਕੇ। ਜਦੋਂ ਅੱਧਾ ਗਲਾਸ ਰਹਿ ਜੇ ਤਾਂ ਉਹ ਵਾਲੀ ਚਾਹ ਤੁਸੀਂ ਡੇਲੀ ਪੀਣ ਦਾ ਇੱਕ ਵਾਰੀ ਆਪਦੇ ਦਿਨ 'ਚ ਰੂਟੀਨ ਬਣਾ ਲਓ। ਤੁਸੀਂ ਦੇਖੋਗੇ ਕਿ ਤੁਹਾਡਾ ਦਿਨਾਂ ਦੇ ਵਿੱਚ ਹੀ ਅੰਦਰਲਾ ਸਿਸਟਮ ਵੀ ਸਹੀ ਹੋ ਜਾਊਗਾ, ਤੁਹਾਨੂੰ ਐਨਰਜੀ ਵੀ ਆਉਣ ਲੱਗ ਜਾਊਗੀ, ਭੁੱਖ ਵੀ ਵਧੀਆ ਲੱਗੂਗੀ ਅਤੇ ਗਲੂਕੋਜ਼ ਲੈਵਲ ਆ ਜਿਹੜਾ ਤੁਹਾਡਾ ਉਹ ਵੀ ਸੈੱਟ ਹੋਣਾ ਸ਼ੁਰੂ ਹੋ ਜਾਊਗਾ। ਫਿਰ ਜੇ ਤੁਸੀਂ ਉਹ ਮਤਲਬ ਕਿ ਨਹੀਂ ਪੀ ਸਕਦੇ, ਫਿਰ ਤੁਸੀਂ ਇੱਕ, ਹਾਂ, ਉਹ ਤਾਂ ਪੀਣਾ ਹੀ ਪੀਣਾ, ਗਰੀਨ ਟੀ ਵੀ, ਪਾਣੀ ਵੀ, ਹਰਬਲ ਟੀ ਵੀ ਕਦੋਂ ਪੀ ਲਓ। ਵੈਜੀਟੇਬਲ ਜੂਸ ਆ ਜਿਹੜਾ ਈਵਨਿੰਗ ਤੁਹਾਨੂੰ 5 ਤੋਂ 6 ਦੇ ਵਿੱਚ ਵਿੱਚ ਪੀਣਾ ਚਾਹੀਦਾ ਔਰ ਆਪਣਾ ਜਿਹੜਾ ਖਾਣਾ ਹੈਗਾ ਉਸ ਤੋਂ ਬਾਅਦ 1 ਘੰਟੇ ਬਾਅਦ ਖਾਣਾ। 5 ਤੋਂ ਲੈ ਕੇ 6 ਵਜੇ ਦੇ ਵਿੱਚ ਤੁਸੀਂ ਵੈਜੀਟੇਬਲ ਜੂਸ ਘਰ ਬਣਾਉਣਾ ਹੈਗਾ, ਮਾਰਕੀਟ 'ਚੋਂ ਨਹੀਂ ਲੈ ਕੇ ਆਉਣਾ ਜਿਹੜਾ ਬਣਿਆ ਬਣਾਇਆ ਅੱਜ ਕੱਲ੍ਹ ਆਉਂਦਾ ਕੰਪਨੀਆਂ ਦਾ। ਅਤੇ ਉਹਦੇ 'ਚ ਤੁਸੀਂ ਵੈਜੀਟੇਬਲਸ ਲਓ, ਥੋੜ੍ਹੇ ਜਿਹੇ ਮਟਰ ਲੈ ਲਓ, ਪਾਲਕ ਲੈ ਲਓ, ਮੇਥੀ ਲੈ ਲਓ। ਮੇਥੀ ਅੱਜ ਕੱਲ੍ਹ ਮਾਰਕੀਟ 'ਚ ਆਉਣ ਲੱਗ ਗਈ ਆ, ਸਾਡੇ ਇੱਥੇ ਮਿਲਦੀ, ਬਾਕੀ ਪਤਾ ਨਹੀਂ। ਘਰ ਲਾ ਲਓ ਗਮਲਿਆਂ 'ਚ, ਦੋ ਚਾਰ ਬੀਜ ਲੱਗਣੇ, ਉਹ ਇੰਨੇ ਕੁ ਚਾਰ ਪੱਤੇ ਪਾਉਣੇ ਆ ਤੇ ਪਾ ਲਏ। ਜਿਹੜੀ ਵੀ ਸਬਜ਼ੀ ਅਲਾਓ ਕਰਦੇ ਆ ਤੁਸੀਂ, ਸ਼ਿਮਲਾ ਮਿਰਚ, ਟਮਾਟਰ ਅਤੇ ਗਾਜਰ, ਜਿੰਨੀਆਂ ਘਰੇ ਪਈਆਂ, ਕਈ ਵਾਰ ਥੋੜ੍ਹੀਆਂ ਥੋੜ੍ਹੀਆਂ ਬਾਜੀਆਂ, ਸਭ ਦੀ ਸੂਪ ਬਣਾ ਕੇ ਪੀਓ। ਉਹ 'ਚ ਕਾਲੀ ਮਿਰਚ ਪਾਓ, ਨਮਕ ਪਾਓ, ਹੈ ਨਾ, ਜੀਰਾ ਪਾਊਡਰ ਪਾ ਲਓ, ਜੀਰਾ ਵਿੱਚ ਸਿੱਧ, ਹਿੰਗ ਪਾ ਲਓ ਮਾੜੀ ਜਿਹੀ, ਅਤੇ ਜੋ ਮਰਜ਼ੀ ਉਹਦੇ 'ਚ ਨਮਕ ਮਿਰਚ ਤੁਹਾਨੂੰ ਚੰਗਾ ਲੱਗਦਾ ਤੁਸੀਂ ਪਾ ਕੇ ਪੀ ਸਕਦੇ ਹੋ ਅਤੇ ਬਹੁਤ ਹੀ ਅੱਛੀ ਬਣਦੀ ਹੈਗੀ ਆ ਉਹ ਜੂਸ। ਅਤੇ ਇੱਕ ਹੋਰ ਕੰਮ ਜਿਹੜਾ ਕਰਨਾ ਆਪਾਂ ਮੇਨ ਅਤੇ ਇੰਪੋਰਟੈਂਟ ਆ, ਜਿਹੜਾ ਮੈਂ ਲਾਸਟ 'ਤੇ ਤੁਹਾਨੂੰ ਦੱਸੂੰਗੀ, ਇੱਕ ਉਹ ਹੈ ਐਪਲ ਸਾਈਡਰ ਵਿਨੈਗਰ। ਉਹ ਤੁਸੀਂ ਐਪਲ ਸਾਈਡਰ ਵਿਨੈਗਰ ਜਿਹੜਾ ਹੈਗਾ ਕਿਸੇ ਚੰਗੀ ਕੰਪਨੀ ਦਾ ਲੈ ਕੇ ਆਉਣਾ, ਮਦਰਸ ਦਾ ਮਿਲ ਜਾਂਦਾ ਹੈਗਾ, ਹੈ ਨਾ। ਤਾਂ ਉਹ ਲੈ ਕੇ ਇੱਕ ਗਲਾਸ ਪਾਣੀ ਦਾ ਕੋਸਾ, ਅੱਜ ਕੱਲ੍ਹ ਮੌਸਮ ਆ ਜਿਵੇਂ ਗਰਮੀ ਵਾਲਾ, ਤਾਂ ਤੁਸੀਂ ਨਾਰਮਲ ਵਾਟਰ ਲੈ ਸਕਦੇ ਆ, ਅਤੇ ਉਹਦੇ ਵਿੱਚ ਤੁਸੀਂ ਅੱਧਾ ਕੁ ਚਮਚ, ਵੱਡਾ ਚਮਚਾ ਤਾਂ ਅੱਧਾ, ਜੇ ਛੋਟਾ ਤਾਂ ਪੂਰਾ ਪਾ ਕੇ ਉਹ 'ਚ ਥੋੜ੍ਹਾ ਜਿਹਾ ਨਮਕ ਪਾ ਲਓ, ਜੇ BP ਵਗੈਰਾ ਨਹੀਂ ਵੱਧਦਾ ਤਾਂ। ਉਹ ਤੁਸੀਂ ਡੇਲੀ ਪੀਣਾ ਹੀ ਪੀਣਾ। ਉਹਦੇ ਨਾਲ ਵੀ ਤੁਸੀਂ ਦੇਖੋਗੇ ਤੁਹਾਡਾ weight ਵੀ ਮੇਨਟੇਨ ਰਹੂਗਾ, ਸ਼ੂਗਰ ਲੈਵਲ ਵੀ ਵਧੀਆ ਰਹੂਗਾ। ਤਾਂ ਫਿਰ ਤੁਸੀਂ ਕੀ ਕਰਨਾ, ਇੱਕ ਜਿਹੜੀ ਮੇਨ ਇੰਪੋਰਟੈਂਟ ਗੱਲ ਆ, ਕਿਉਂਕਿ ਡਾਇਬੀਟੀਜ਼ ਦੇ ਪੇਸ਼ੈਂਟ ਨੂੰ ਇਕੱਲਿਆਂ ਨੂੰ ਨਹੀਂ, ਆਮ ਵੀ ਆਪਾਂ ਨੂੰ ਸਾਰਿਆਂ ਨੂੰ ਫਾਈਬਰ ਯੁਕਤ ਹੀ ਭੋਜਨ ਕਰਨਾ ਚਾਹੀਦਾ।
ਜਿਹੜੀਆਂ ਫਰੂਟਸ ਆ, ਕੁਛ ਵੀ ਆ, ਕੋਈ ਵੀ ਚੀਜ਼ ਆ ਜਿਨ੍ਹਾਂ 'ਚ ਫਾਈਬਰ ਵੱਧ ਤੋਂ ਵੱਧ ਆ, ਉਹ ਆਪਾਂ ਨੂੰ ਖਾਣੀਆਂ ਚਾਹੀਦੀਆਂ। ਚੀਆ ਸੀਡ ਦੀ ਮੇਰੀ ਤੁਸੀਂ ਵੀਡੀਓ ਦੇਖੋ ਜਾ ਕੇ, 2 ਸਾਲ ਪਹਿਲਾਂ ਆਈ ਸੀ। ਬਹੁਤ ਵਧੀਆ ਉਹਦੇ ਕਮੈਂਟ ਵੀ ਆਏ ਆ, ਅੱਛੇ ਆ, ਵੀਡੀਓ ਬਹੁਤ ਵਧੀਆ ਮਿਲੀ, ਲੋਕਾਂ ਨੇ ਉਹਨੂੰ ਅਪਣਾਇਆ ਵੀ ਆ ਤੇ ਰਿਜ਼ਲਟ ਵੀ ਲਏ ਆ। ਮਾਰਨਿੰਗ ਉੱਠਦੇ ਆ ਜਦੋਂ ਤੁਸੀਂ 5 ਵਜੇ ਦਾ ਪਾਣੀ ਵਗੈਰਾ ਪੀਂਦੇ ਆ, ਤਾਂ ਉਦੋਂ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚ ਭਰ ਕੇ ਚੀਆ ਸੀਡ ਚੰਗੀ ਤਰ੍ਹਾਂ ਹਿਲਾ ਕੇ ਉਹਨੂੰ ਡਿਪ ਕਰਕੇ ਰੱਖ ਦੇਣੇ। 11 ਕੁ ਵਜੇ ਜਦੋਂ ਤੁਹਾਨੂੰ ਪਿਆਸ ਲੱਗਣੀ ਦੁਬਾਰਾ, ਸਾਰਾ ਕੁਝ ਖਾ ਕੇ ਪੀ ਕੇ ਬ੍ਰੇਕਫਾਸਟ ਕਰਕੇ, ਉਦੋਂ ਤੁਸੀਂ ਆਪਦਾ ਚੀਆ ਸੀਡ ਪੀ ਲੈਣਾ। ਬਸ ਸਾਰਾ ਦਿਨ ਦੇਖੋਗੇ, ਤੁਹਾਨੂੰ ਕਾਸੇ ਦੀ ਹੋਰ ਵੀ ਜ਼ਰੂਰਤ ਨਹੀਂ ਰਹਿਣੀ। ਇੱਕ ਤਾਂ ਤੁਹਾਡੀ ਕ੍ਰੇਵਿੰਗ ਹਟ ਗਈ, ਇੱਕ ਚੀਆ ਸੀਡ ਨੇ ਜਿਹੜਾ ਫਾਈਬਰ ਦਿੱਤਾ ਤੁਹਾਨੂੰ ਫੁੱਲ, ਤੇ ਇੱਕ ਐਨਰਜੀ ਮਿਲ ਗਈ। ਚੀਆ ਸੀਡ ਦੇ ਹੋਰ ਵੀ ਬਹੁਤ ਫਾਇਦੇ ਤੁਸੀਂ ਮੇਰੀ ਵੀਡੀਓ ਤੇ ਦੇਖ ਸਕਦੇ ਆ। ਇੰਨਾ ਕੁ ਤੁਸੀਂ ਕਰ ਲਓ ਆਪਣਾ ਲਾਈਫ ਸਟਾਈਲ ਚੇਂਜ, ਤੇ ਤੁਸੀਂ ਖੁਦ ਕਹੋਗੇ ਵੀ ਸਾਡਾ ਜਿਹੜਾ ਗਲੂਕੋਜ਼ ਲੈਵਲ ਆ ਉਹ ਬਿਲਕੁਲ ਸਹੀ ਹੋ ਗਿਆ ਤੇ ਸਾਡੀ ਜਿਹੜੀ ਸ਼ੂਗਰ ਆ ਉਹ ਵੀ ਬਹੁਤ ਵਧੀਆ ਰਹਿੰਦੀ ਆ, ਸੈੱਟ ਰਹਿੰਦੀ ਆ। ਜੇ ਦੋ ਗੋਲੀਆਂ ਖਾਂਦੇ ਸੀ ਤਾਂ ਇੱਕ ਤੇ ਆ ਜਾਓਗੇ, ਜੇ ਇੱਕ ਖਾਂਦੇ ਤਾਂ ਅੱਧੀ ਤੇ ਆ ਜਾਓਗੇ, ਜੇ ਅੱਧੀ ਖਾਂਦੇ ਆ ਤਾਂ ਹਟ ਜਾਓਗੇ। ਕਿਤੇ ਨਾ ਕਿਤੇ ਸਾਨੂੰ ਆਪਣਾ ਇਹ ਵਾਲਾ ਜਿਹੜਾ ਮਾਈਂਡ ਆ ਨਾ, ਇਹਨੂੰ ਅਸੀਂ ਸੈੱਟ ਨਹੀਂ ਕਰਦੇ। ਅਸੀਂ ਡਾਕਟਰਾਂ ਦੇ ਡਿਪੈਂਡੈਂਟ ਆ। ਹੁਣ ਡਾਕਟਰ ਵੀ ਕੀ ਕਰ ਸਕਦੇ, ਜਦੋਂ ਆਪਾਂ ਜਾਂਦੇ ਉਹਨਾਂ ਕੋਲ ਤਾਂ ਮੈਡੀਸਨ ਦੇਣੀ ਆ, ਆਪਣੇ ਪੇਸ਼ੈਂਟ ਨੂੰ ਕਿਉਰ ਕਰਨਾ ਉਹਨਾਂ ਨੇ, ਹੈ ਨਾ? ਕਿਉਰ ਹੋਣ ਤੋਂ ਬਾਅਦ ਅਸੀਂ ਆਪਣਾ ਆਪ ਭੁੱਲ ਜਾਂਦੇ ਹਾਂ। ਉਵੇਂ ਅਸੀਂ ਆਪਣਾ ਖਾਣਾ ਪੀਣਾ ਸਟਾਰਟ ਕਰ ਦਿੰਦੇ ਹਾਂ, ਚਲੋ ਜੀ ਹੁਣ ਤਾਂ ਠੀਕ ਹੋ ਗਏ, ਹੁਣ ਕੀ ਫਰਕ ਪੈਂਦਾ, ਠੀਕ ਹੈ ਨਾ? ਹੁਣ ਡਾਕਟਰ ਆਪਣੇ ਘਰੇ ਆ ਕੇ ਨਾਲ ਨਾਲ ਆਪਾਂ ਨੂੰ ਘੰਟੇ ਘੰਟੇ ਬਾਅਦ ਤਾਂ ਦੱਸਣ ਨੂੰ ਰਹੇ ਵੀ, ਉਹਨਾਂ ਨੂੰ ਕਿਹੜਾ ਕੋਈ ਹੋਰ ਕੰਮ ਆ, ਆਪਣੇ ਤੇ ਲੱਗ ਜਾਣ ਉਹ। ਤਾਂ ਆਪਾਂ ਆਪਣੇ ਖੁਦ ਦੇ ਮਾਲਕ ਆ, ਆਪਾਂ ਆਪਣੀ ਖੁਦ ਕੇਅਰ ਕਰਨੀ ਆ, ਖੁਦ ਆਪਾਂ ਆਪਣੇ ਆਪ ਤੇ ਡਾਕਟਰ ਬਣਨਾ, ਤਾਂ ਆਪਣੀਆਂ ਬਿਮਾਰੀਆਂ ਨਾਲ ਆਪਾਂ ਖੁਦ ਲੜਨਾ। ਤਾਂ ਮਾਈਂਡ ਸੈੱਟ ਕਰੋ ਕਿ ਮੈਂ ਆਪਣੀ ਬਿਮਾਰੀ ਨੂੰ ਘਟਾਉਣਾ, ਵਧਾਉਣਾ, ਇਹ ਮੇਰੇ ਸੈੱਟ ਆ, ਤਾਂ ਮੈਂ ਇਸ ਬਿਮਾਰੀ ਨੂੰ ਬਿਲਕੁਲ ਖਤਮ ਕਰਨਾ। ਘਟਾਉਣ ਦੇ ਵੀ ਆਪਾਂ ਜ਼ਿੰਮੇਵਾਰ ਆ, ਵਧਾਉਣ ਦੇ ਵੀ ਆਪਾਂ ਜ਼ਿੰਮੇਵਾਰ ਆ। ਜਿੱਥੇ ਕੁਛ ਚੀਜ਼ ਮਿਲ ਗਈ, ਉੱਥੇ ਆਪਾਂ ਖਾ ਲਈ, ਹੈ ਨਾ? ਤਾਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਮੇਰੀ ਇਹ ਛੋਟੀ ਜਿਹੀ ਵੀਡੀਓ ਬਹੁਤ ਹੀ ਤੁਹਾਡੇ ਕੰਮ ਦੀ ਹੋਊਗੀ ਤੇ ਅੱਗੇ ਤੁਸੀਂ ਸ਼ੇਅਰ ਕਰ ਦਿਓ। ਜੇ ਆਪਾਂ ਤੰਦਰੁਸਤ ਆ, ਆਪਾਂ ਨੂੰ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਆ, ਤਾਂ ਆਪਾਂ ਅੱਗੇ ਡਾਇਬੈਟਿਕ ਪੇਸ਼ੈਂਟ ਨੂੰ ਕਿਸੇ ਨੂੰ ਤੁਸੀਂ ਸ਼ੇਅਰ ਕਰ ਦਿਓ, ਚਲੋ ਕਿਸੇ ਦਾ ਭਲਾ ਹੋ ਜਾਵੇ ਤੇ ਹੋਰ ਆਪਾਂ ਨੂੰ ਕੀ ਚਾਹੀਦਾ? ਕਹਿੰਦੇ ਹੁੰਦੇ ਨਾ, ਕਰ ਭਲਾ ਸੋ ਹੋ ਭਲਾ। ਅਗਰ ਆਪਾਂ ਕਿਸੇ ਦਾ ਭਲਾ ਕਰਾਂਗੇ ਤਾਂ ਆਪਣਾ ਭਲਾ ਆਪਣੇ ਆਪ ਹੋ ਜਾਊਗਾ। Thank you so much, all the best. ਮਿਲਦੇ ਹਾਂ ਕਿਸੇ ਨਵੀਂ ਇਨਫੋਰਮੇਸ਼ਨ।